ਪਿੰਡ 'ਚ ਪੰਜ ਚਾਰ ਗੁਰਦੁਆਰੇ ਹੋਣ ਨਾ, ਤੇ ਬੜੀ ਦੁਹਾਈ ਦੇਣ ਲੱਗ ਪਏ ਨੇ ਸਾਡੇ ਲੋਕ। ਪਤਾ ਨਹੀਂ ਉਹਨਾਂ ਨੂੰ ਬੁੱਧੀਜੀਵੀ ਆਂਹਦਾ ਕੌਣ ਹੈ, ਮੂਰਖਾਂ ਦੇ ਟੋਲੇ ਨੇ, ਉਹ ਗੁਰਦੁਆਰੇ ਬੜੇ ਬਣ ਗਏ। ਹੁਣ ਚਰਚ ਬੜੇ ਬਣ ਰਹੇ ਨੇ, ਉਧਰ ਤੇ ਧਿਆਨ ਥੋੜ੍ਹਾ ਦੇਣਗੇ, ਕਿਤੇ ਇੱਕ ਤੋਂ ਦੋ ਗੁਰਦੁਆਰੇ ਹੋ ਜਾਣ ਤੇ ਢਿੱਡੀਂ ਪੀੜਾਂ ਪੈ ਜਾਂਦੀਆਂ ਇਹਨਾਂ ਦੇ। ਤੇ ਕਈ ਵਾਰ ਸੋਚੀਦਾ ਵੀ ਗੁਰੂ ਦੇ ਸਿੰਘ ਹੀ ਨੇ ਕਿ ਕੇਵਲ ਚਿਹਰਾ ਮੋਹਰਾ ਹੀ ਸਿੰਘਾਂ ਵਰਗਾ ਹੈ। ਤੁਹਾਡੇ ਨਿਆਣੇ ਦੋ ਨੇ, ਕਾਕੇ ਵੱਡੇ ਹੋ ਗਏ, ਦੋ ਕੋਠੀਆਂ ਪਾ ਲੈਂਦੇ ਹੋ, ਗੁਰੂ ਘਰ ਵੀ ਵੱਧ ਤੋਂ ਵੱਧ ਬਣਨੇ ਚਾਹੀਦੇ ਨੇ। ਪਰ ਮਨਸ਼ਾ ਇਹ ਨਹੀਂ ਚਾਹੀਦੀ ਵੀ ਮੈਨੂੰ ਪ੍ਰਧਾਨ ਨਹੀਂ ਬਣਾਇਆ ਤੇ ਯਾਰ ਹੋਣੀਂ ਹੁਣ ਵੱਖਰਾ ਹੀ ਗੁਰਦੁਆਰਾ ਬਣਾਉਣਗੇ, ਪ੍ਰਧਾਨਗੀ ਰੱਖਣੀ ਹੈ। ਸਿੱਖੀ ਦਾ ਕੇਂਦਰ ਨੇ ਗੁਰਦੁਆਰੇ, ਵੱਖੋ ਵੱਖ ਪੱਤੀਆਂ 'ਚ ਬਣੇ ਹੁੰਦੇ ਨੇ, ਕੋਈ ਗੱਲ ਨਹੀਂ ਹੈ, ਬਥੇਰੀਆਂ ਸਿੱਖ ਸੰਗਤਾਂ ਨੇ, ਪਰ ਇੰਨਾ ਕੁ ਖਿਆਲ ਰੱਖਿਆ ਕਰੋ, ਜੇ ਇੱਕ ਗੁਰਦੁਆਰੇ ਦੀ ਸੇਵਾ ਸੰਭਾਲ ਹੀ ਕਰਨ ਜੋਗੇ ਹੋ ਤੇ ਇੱਕ ਤੱਕ ਹੀ ਸੀਮਿਤ ਰਹੋ। ਤੇ ਜੇ ਪੰਜਾਂ ਸੱਤਾਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰ ਸਕਦੇ ਹੋ ਤੇ ਵਧੇਰੇ ਤੋਂ ਵਧੇਰੇ ਬਣਾਓ, ਕੋਈ ਗੱਲ ਨਹੀਂ। ਗੁਰਦੁਆਰੇ ਗੁਰਾਂ ਦਾ ਹੁਕਮ ਹੈ, ਬਣਾਉਣੇ ਨੇ। ਅਤਿ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਉੱਚਿਓਂ ਉੱਚੇ ਬਣਾਉਣੇ ਨੇ ਤੇ ਕਾਹਦੇ ਲਈ? ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਇੱਥੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੁੰਦਾ ਹੈ। ਕਦੇ ਕਿਸੇ ਈਸਾਈ ਨੇ ਨਹੀਂ ਆਖਿਆ ਹਰ 15ਵਾਂ ਘਰ ਚਰਚ ਬਣ ਰਿਹਾ ਹੈ, ਨਹੀਂ ਆਖਣਗੇ ਉਹ। ਉਹਨਾਂ ਨੂੰ ਪਤਾ ਹੈ ਫਾਇਦਾ ਹੈ ਇਸ ਦਾ, ਪ੍ਰਚਾਰ ਵਧੇਗਾ ਈਸਾਈਅਤ ਦਾ। ਇੰਗਲੈਂਡ ਵਿੱਚ ਚਲੇ ਜਾਓ, ਸਾਊਥ ਹਾਲ ਦਾ ਇਲਾਕਾ ਹੈ, ਹਰ 15 ਤੋਂ 20 ਘਰਾਂ ਦੇ ਵਿੱਚ ਵਿੱਚ ਇੱਕ ਮਦਰਸਾ ਬਣਾ ਲਿਆ ਹੈ ਮੁਸਲਮਾਨਾਂ ਨੇ। ਅੱਜ ਕੱਲ੍ਹ ਮੇਅਰ ਵੀ ਲੰਡਨ ਚ ਉਹਨਾਂ ਦਾ ਹੈ। ਕਦੇ ਕਿਸੇ ਮੌਲਵੀ ਨੇ ਨਹੀਂ ਆਖਿਆ ਵੀ ਕਿਉਂ ਇੰਨੀਆਂ ਮਸਜਿਦਾਂ ਬਣ ਰਹੀਆਂ ਨੇ, ਮਦਰਸੇ ਬਣ ਰਹੇ ਨੇ। ਕਦੇ ਹਿੰਦੂਆਂ ਆਖਿਆ ਵੀ ਬੜੇ ਮੰਦਰ ਬਣ ਰਹੇ ਨੇ, ਰੋਜ਼ ਨਵਾਂ ਮੰਦਰ ਘੜ ਲੈਂਦੇ ਨੇ ਅਗਲੇ? ਉਹਨਾਂ ਨੂੰ ਪਤਾ ਹੈ ਪ੍ਰਚਾਰ ਦਾ ਕੇਂਦਰ ਨੇ। ਸਾਰਾ ਤਰਕ ਕੁਤਰਕ ਤੁਹਾਡੇ ਸਿੱਖਾਂ 'ਚ ਵਾੜ ਦਿੱਤਾ। ਜਦੋਂ ਵੇਖੋ ਉਦੋਂ ਸਿਆਣਪਾਂ ਵਿਖਾਉਣਗੇ, ਅਖੇ ਜੀ ਗੁਰਦੁਆਰੇ ਬੜੇ ਬਣ ਗਏ। ਇੱਕ ਹੀ ਕਰਦੇ ਹੋ ਅੱਠਾਂ ਗੁਰਦੁਆਰਿਆਂ ਤੋਂ। ਪਤਾ ਨਹੀਂ ਕਿਹੜਾ ਸਿਧਾਂਤ ਹੈ, ਲਿਖਿਆ ਕਿੱਥੇ ਹੈ। ਜਗਾਉਣਾ ਹੈ ਲੋਕਾਂ ਨੂੰ ਤੇ ਇਹ ਸਮਝਾਓ ਵੀ ਜਿਵੇਂ ਆਪਣੇ ਘਰਾਂ ਦੀ ਸਾਂਭ ਸੰਭਾਲ ਕਰਦੇ ਹੋ, ਗੁਰਦੁਆਰੇ ਸਿੱਖੀ ਦੇ ਪ੍ਰਫੁੱਲਤ ਕਰਨ ਦਾ ਕੇਂਦਰ ਨੇ, ਸੇਵਾ ਸੰਭਾਲ ਕਰਿਆ ਕਰੋ। ਢਹਿੰਦੀ ਕਲਾ ਦੀਆਂ ਬਾਤਾਂ ਨਹੀਂ ਪਾਈਦੀਆਂ ਵੀ ਘਟ ਜਾਓ, ਵਧਣ ਦੀਆਂ ਗੱਲਾਂ ਕਰੀਦੀਆਂ ਨੇ। ਇੱਥੇ ਪਿੰਡ ਵਿੱਚ ਪੰਜ ਗੁਰਦੁਆਰੇ ਨੇ, ਉਹ ਨਹੀਂ ਸਾਂਭ ਸਕਦੇ। ਭਾਈ ਗੁਰਦਾਸ ਕਹਿੰਦੇ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ। ਗੁਰੂ ਨਾਨਕ ਦੇ ਹਰ ਸਿੱਖ ਦਾ ਘਰ ਗੁਰਦੁਆਰਾ ਬਣ ਗਿਆ, ਧਰਮਸ਼ਾਲਾ ਬਣ ਗਿਆ, ਪ੍ਰਚਾਰ ਪ੍ਰਸਾਰ ਦਾ ਕੇਂਦਰ ਬਣ ਗਿਆ। ਇੰਨੀ ਸਿੱਖੀ ਪ੍ਰਫੁੱਲਤ ਹੋਈ ਸੀ।